ਮੇਰੇ ਭਰਾ ਦੇ ਖੰਡੇ ਮਾਰੇ ਨਾ ਆ ਵੇ ਹਾ ਤੇ ਕਪੜੇ-ਕਪੜੇ ਪੱਗ ਖਲਾਰੀ ਮੇਰੇ ਭਰਾ ਦੀ ਦੱਸੋ ਨਿਹੰਗ ਸਿੰਘ ਇੰਦਾ ਕਰਦੇ ਆ ਹੈ ਆ ਵੇਖੋ ਖੰਡੇ ਮਾਰੇ ਮੇਰੇ ਭਰਾ ਦੇ ਹੈ ਦੱਸੋ ਇੰਦਾ ਕਰਦੇ ਨਿਹੰਗ ਸਿੰਘ ਮਿੰਦੀ ਆ ਦੱਸੋ ਹੁਣ ਜੇ ਸਾਰਾ ਟੱਬਰ ਆਣ ਆਣ ਕੇ ਪੈਂਡਿਆ ਵਾ ਤੇ ਜੇ ਕੋਈ ਗੱਲ ਹੁੰਦੀ ਮੇਰੇ ਭਰਾ ਨੂੰ ਜਾ ਆਣ ਦੇ ਸਾਰਾ ਪਿੰਡ ਸਾਰਾ ਪਿੰਡ ਪਿਆ ਵਾ ਸਾਰਾ ਪਿੰਡ ਪਿਆ ਸਾਨੂੰ ਕੱਲ ਨੂੰ ਚਾਹਵਾ ਨਹੀਂ ਆਣੂ ਆਣੂ ਚਾਹਵਾ ਪਿੰਡੇ ਜਾਣ ਨੂੰ ਸਾਰਾ ਪਿੰਡ ਪਿਆ ਜੇ ਕੋਈ ਕੱਲ ਨੂੰ ਗੱਲ ਹੁੰਦੀ ਆ ਜ਼ਿੰਮੇਵਾਰ ਇਹ ਜੇ ਸਾਰੇ ਹੀ ਆ ਵੀਡੀਓ ਪਾਉਣ ਲੱਗਾ ਮਟੋ ਮਟੋ ਜਿੰਨੀ ਪਹੁੰਚ ਹੋ ਸਕੇ ਕਰੋ ਸਿੱਧੀ ਗੱਲ ਸਾਡੀ ਹੱਲਪ ਕਰੋ ਸਾਡੀ ਅੱਗੇ ਪਿੱਛੇ ਕੋਈ ਨਹੀਂ ਹੈਗਾ ਸਾਡੇ ਅੱਗੇ ਪਿੱਛੇ ਸਿਆਣਾ ਕੋਈ ਨਹੀਂ ਹੈਗਾ ਸਾਰੇ ਉਹਨਾਂ ਵਾਲਿਆ ਸਾਡੇ ਨਾਲ ਕੋਈ ਨਹੀਂ ਹੈਗਾ ਜੇ ਕੋਈ ਗੱਲ ਦੀ ਜ਼ਿੰਮੇਵਾਰ ਇਹ ਜੀ ਸਾਰਿਆਂ ਨੂੰ ਸੋ ਮੈਂ ਅੱਧਾ ਘੰਟਾ ਘੰਟਾ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਸਾਰਾ ਟਬਰ ਘਾ ਰਾਨ ਕੇ ਪਏ ਆ ਤੇ ਮੈਂ ਕੁਝ ਕੁ ਗੱਲਾਂ ਦੱਸਣੀਆਂ ਤੁਹਾਨੂੰ ਜੋ ਜੋ ਇਹਨਾਂ ਨੇ ਸਾਡੇ ਨਾਲ ਕੀਤਾ ਵਾ ਨੰਬਰ 1 ਪਹਿਲਾਂ ਮੇਰੇ ਭਰਾ ਦੇ ਸਿਰ ਤੇ ਦਾਕਟਰ ਤੇ ਅਖੰਡੇ ਮਾਰੇ ਆ ਨੰਬਰ 2 ਇਹਨਾਂ ਨੇ ਮੇਰੇ ਭਰਾ ਦੀ ਪਗ ਲਾ ਕੇ ਤੇ ਪੈਰਾ ਚ ਰੋਲੀ ਆ ਨੰਬਰ 3 ਮੇਰੇ ਭਰਾ ਦੇ ਕੇਸ ਹੈ ਨਾ ਐਦਾਂ ਪਗ ਲਾ ਕੇ ਖੋਏ ਆ ਠੀਕ ਆ ਪੈਰਾ ਚ ਰੋਲੇ ਆ ਠੀਕ ਆ ਲੱਤਾਂ ਮਾਰੀਆਂ ਵਾ ਕੇਸਾਂ ਦੇ ਉੱਤੇ ਪੈਰ ਰੱਖਿਆ ਵਾ ਠੀਕ ਆ ਤੇ ਨੰਬਰ 4 ਇਹਨਾਂ ਨੇ ਕਿਹਾ ਵਾ ਕਿ ਅਸੀਂ ਐਦਾਂ ਘਰਾਂ ਦੇ ਪਾਵਾਂਗੇ ਤੁਹਾਡੇ ਕੋ ਜੋ ਹੁੰਦਾ ਕਰ ਲੋ ਤੇ ਮੈਂ ਤੁਹਾਡੇ ਸਾਰੇ ਅੱਗੇ ਇਹੋ ਅਪੀਲ ਕਰਨਾ ਚਾਹੁੰਗਾ ਵੀ ਵੀਡੀਓ ਜਲਦੀ ਤੋਂ ਜਲਦੀ ਸ਼ੇਅਰ ਤੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਪਹੁੰਚ ਸਕੇ ਕਿ ਜੇ ਕੋਈ ਕੱਲੋਂ ਸਾਡੇ ਪਰਿਵਾਰ ਤੇ ਜਾਂ ਮੇਰੇ ਭਰਾ ਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਹੁੰਦਾ ਵਾ ਜਾਂ ਮੈਨੂੰ ਨੁਕਸਾਨ ਹੁੰਦਾ ਵਾ ਉਹਨਾਂ ਦੇ ਜ਼ਿੰਮੇਵਾਰ ਇਹ ਹੋਣਗੇ